ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਗੀਰੀ ਦਾ ਪੱਕਾ ਲਸੰਸ ਭਾਗ ਤੀਜਾ ਤੁਹਾਡੇ ਸਨਮੁਖ ਰੱਖਣ ਲੱਗਿਆ। ਇਹਦੇ ਵਿੱਚ ਮੈਂ ਉਹ ਵਿਸ਼ੇ ਉਠਾਏ ਨੇ ਜਿਨ੍ਹਾਂ ਨੂੰ ਸਟੇਜ 'ਤੇ ਬੋਲਿਆ ਜਾਣਾ ਵੀ ਸੰਭਵ ਨਹੀਂ ਹੈ, ਕਿਉਂਕਿ ਸਾਧਵਾਦੀ ਲੋਕ ਹੀ ਤਕਰੀਬਨ ਗੁਰਦੁਆਰਿਆਂ 'ਤੇ ਕਾਬਜ਼ ਨੇ ਅਤੇ ਸਾਡੇ ਲੋਕਾਂ ਦੀ ਮਾਨਸਿਕ ਬਣਤਰ ਵੀ ਇਹਨਾਂ ਨੇ ਆਪਣੇ ਅਨੁਸਾਰ ਘੜ ਲਈ ਹੈ। ਲੋਕੀ ਇਹਨਾਂ ਦੇ ਪਿਛਲੱਗ ਜਾਂ ਕਹਿ ਲਈਏ ਇਹਨਾਂ ਦੇ ਗੁਲਾਮ ਬਣ ਚੁੱਕੇ ਨੇ। ਆਓ ਤੀਸਰੇ ਭਾਗ ਨੂੰ ਆਪਾਂ ਅੱਗੇ ਤੋਰੀਏ। ਇਹਨਾਂ ਡੇਰਿਆਂ ਵਿੱਚ ਗਰੀਬ ਪਰਿਵਾਰਾਂ ਦੇ ਬੱਚੇ ਮਜਬੂਰੀ ਬਸ ਰੱਖੇ ਜਾਂਦੇ ਨੇ, ਭੇਜੇ ਜਾਂਦੇ ਨੇ। ਯਤੀਮ ਬੱਚੇ, ਤੁਹਾਨੂੰ ਪਤਾ ਹੈ ਉਹਨਾਂ ਦੀ ਮਾਨਸਿਕ ਬਣਤਰ ਕਿਹੋ ਜਿਹੀ ਹੋਵੇਗੀ। ਇਹਨਾਂ ਮਜਬੂਰ ਬਾਲਕਾਂ ਨਾਲ ਜੋ ਸਲੂਕ ਮਰਜ਼ੀ ਹੁੰਦਾ ਰਹੇ, ਮਦਦ ਵਾਲਾ ਕੋਈ ਨਹੀਂ ਬੌੜਦਾ, ਕਿਉਂਕਿ ਬੱਚਿਆਂ ਨੂੰ ਤਾਂ ਬਹੁਤਾ ਪਤਾ ਵੀ ਨਹੀਂ ਹੈ ਕਿ ਸ਼ਿਕਾਇਤ ਕਿੱਥੇ ਕਰਨੀ ਹੈ। ਪ੍ਰਚਲਿਤ ਸੋਚ ਮੁਤਾਬਕ ਰੱਬ ਨੇ ਇਹ ਯਤੀਮ ਅਤੇ ਗਰੀਬ ਬਣਾ ਦਿੱਤੇ ਨੇ। ਰੱਬ ਦੀ ਕਿਰਪਾ ਨਾਲ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੂੰ ਸੰਤਾਂ ਮਹਾਂਪੁਰਖਾਂ ਨੇ ਦੇ ਚਰਨਾਂ ਵਿੱਚ ਭੇਜ ਦਿੱਤਾ ਹੈ। ਅੱਗੋਂ ਰੱਬ ਦਾ ਕੰਮ ਤਾਂ ਖਤਮ ਹੋ ਜਾਂਦਾ ਹੈ, ਇਹਨਾਂ ਮਾਸੂਮ ਜਿੰਦੜੀਆਂ ਨੂੰ ਪੱਥਰ ਬਣਾ ਦਿੱਤਾ ਜਾਂਦਾ ਹੈ। ਗਧੇ ਵਾਂਗ ਇਹਨਾਂ ਤੋਂ ਕੰਮ ਲਿਆ ਜਾਂਦਾ ਹੈ, ਪਵਿੱਤਰਤਾ ਦਾ ਢੋਂਗ ਕੀਤਾ ਜਾਂਦਾ ਹੈ, ਪਰ ਰਹਿਣਾ ਨੰਗੇ ਪੈਰੀਂ ਪੈਂਦਾ ਹੈ। ਗੁਰਬਾਣੀ ਸਮਝਾਏ ਤੋਂ ਬਗੈਰ ਇਹਨਾਂ ਨੂੰ ਰੱਟੇ ਬਹੁਤ ਲਗਵਾਏ ਜਾਂਦੇ ਨੇ। ਦੇਵੀਆਂ ਦੇਵਤਿਆਂ ਦੀਆਂ ਕਲਪਿਤ ਸਾਖੀਆਂ ਯਾਦ ਕਰਵਾਈਆਂ ਜਾਂਦੀਆਂ ਨੇ। ਸਾਧਾਂ ਦੀਆਂ ਮਾਲਸਾਂ ਹੁੰਦੀਆਂ ਹਨ। ਮਾਮੂਲੀ ਜਿਹੀ ਗਲਤੀ ਕਰਨ 'ਤੇ ਇਹਨਾਂ ਬੱਚਿਆਂ ਨੂੰ ਕਠੋਰ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਸਾਧ ਬਾਬੇ ਗਿਰੀਆਂ, ਬਦਾਮ ਅਤੇ ਅੰਗੂਰ, ਸੇਬ ਛਕਦੇ ਹਨ। ਇਹਨਾਂ ਬੱਚਿਆਂ ਨੂੰ ਲੰਗਰ ਦੀਆਂ ਰੋਟੀਆਂ ਅਤੇ ਕਾਲੀ ਦਾਲ ਹੀ ਮਿਲਦੀ ਹੈ। ਇਹਨਾਂ ਬੱਚਿਆਂ ਨੂੰ ਅਕਾਲ ਪੁਰਖ ਬਾਰੇ ਕੋਈ ਪਤਾ ਨਹੀਂ ਹੈ। ਇਹਨਾਂ ਨੂੰ ਗੁਰਬਾਣੀ ਦੇ ਅਰਥ ਨਹੀਂ ਆਉਂਦੇ। ਇਹਨਾਂ ਨੂੰ ਰਾਜਨੀਤੀ ਬਾਰੇ ਜਾਣਕਾਰੀ ਨਹੀਂ। ਇਹ ਮਾਸੂਮ ਵਿਗਿਆਨ ਬਾਰੇ ਕੁਝ ਨਹੀਂ ਜਾਣਦੇ। ਡੇਰੇ ਤੋਂ ਬਾਹਰ ਦੀ ਦੁਨੀਆ ਇਹਨਾਂ ਵਾਸਤੇ ਓਪਰੀ ਜਿਹੀ ਸ਼ੈ ਹੁੰਦੀ ਹੈ। ਇਹਨਾਂ ਦੀ ਜ਼ਿੰਦਗੀ ਦਾ ਧੁਰਾ, ਕੇਂਦਰ ਬਿੰਦੂ, ਰੱਬ ਤੋਂ ਵੀ ਵੱਡਾ ਮਹਾਨ ਰੱਬ, ਰਿਜ਼ਕ ਦਾਤਾ ਕੇਵਲ ਤੇ ਕੇਵਲ ਸੰਤ ਮਹਾਂਪੁਰਖ ਹੀ ਹੁੰਦਾ ਇਹਨਾਂ ਵਾਸਤੇ ਸਭ ਕੁਛ। ਇਹਨਾਂ ਮਾਸੂਮਾਂ ਦੀ ਜ਼ਿੰਦਗੀ ਸੰਤ ਦੇ ਚਰਨਾਂ ਦੀ ਪਰਿਕਰਮਾ ਵਿੱਚ ਹੀ ਟਿਕੀ ਹੁੰਦੀ ਹੈ। ਹਜ਼ਾਰਾਂ ਵਿੱਚੋਂ ਕੋਈ ਇੱਕ ਦੋ ਵੱਡਾ ਸੰਤ ਬਣ ਸਕਦਾ ਹੈ, ਬਾਕੀ ਸਾਰੇ ਸੰਤਾਂ ਦੇ ਚਰਨਾਂ ਦੀ ਖਾਕ ਬਣੇ ਰਹਿੰਦੇ ਨੇ। ਇਹਨਾਂ ਮਾਸੂਮਾਂ ਨਾਲ ਬਲਾਤਕਾਰ ਹੁੰਦੇ ਨੇ, ਇਹਨਾਂ ਦੀਆਂ ਚੀਕਾਂ ਸੁਣਨ ਵਾਲਾ ਕੋਈ ਵੀ ਨਹੀਂ ਹੁੰਦਾ। ਅਤੇ ਮੈਂ ਪਰਸਨਲ ਤੌਰ 'ਤੇ ਇਹੋ ਜਿਹੀਆਂ ਚਿੱਠੀਆਂ ਪੜ੍ਹ ਚੁੱਕਿਆ ਜਿਹੜੀਆਂ ਕਿ ਇਹਨਾਂ ਬੱਚਿਆਂ ਵੱਲੋਂ ਆਪਣੇ ਮਾਤਾ ਪਿਤਾ ਨੂੰ ਕਦੀ ਲਿਖੀਆਂ ਜਾਂਦੀਆਂ ਨੇ ਅਤੇ ਮਾਤਾ ਪਿਤਾ ਆ ਕੇ ਤਖਤਾਂ ਦੇ ਜਥੇਦਾਰਾਂ ਨੂੰ ਮਿਲਦੇ ਨੇ, ਰੋਣਾ ਰੋਂਦੇ ਨੇ, ਜਾਂ ਜਿਹੜੇ ਹੋਰ ਲੋਕ ਨੇ ਉਹ ਆ ਕੇ ਫਰਿਆਦਾਂ ਕਰਦੇ ਨੇ, ਪਰ ਸੁਣਨ ਵਾਲਾ ਕੋਈ ਵੀ ਨਹੀਂ ਹੈ।
ਮੈਂ ਖੁਦ ਇੰਦਰ ਸਿੰਘ ਘੱਗਾ ਲੰਮੇ ਸਮੇਂ ਤੱਕ ਅਕਾਲ ਤਖਤ ਦੇ ਸੇਵਾਦਾਰ ਜਥੇਦਾਰ ਭਾਈ ਮਨਜੀਤ ਸਿੰਘ ਨਾਲ ਬਤੌਰ ਨਿੱਜੀ ਸਹਾਇਕ ਕੰਮ ਕਰਦਾ ਰਿਹਾ ਹਾਂ। ਹੰਝੂਆਂ ਵਿੱਚ ਭਿੰਜੀਆਂ ਭਿੱਜੀਆਂ ਚਿੱਠੀਆਂ ਗੁਰ ਦੁਖਿਆਰੇ ਮਾਤਾ ਪਿਤਾ, ਸਕੇ ਸੰਬੰਧੀ ਅਕਾਲ ਤਖਤ 'ਤੇ ਭੇਜਦੇ। ਜੋ ਖਤ ਮੇਰੀ ਸਮਝ ਤੋਂ ਉੱਪਰ ਹੁੰਦਾ ਸੀ, ਉਹ ਮੈਂ ਜਥੇਦਾਰ ਅੱਗੇ ਰੱਖ ਦਿੰਦਾ ਸਾਂ ਤਾਂ ਕਿ ਉਹ ਜਵਾਬ ਦੇਵੇ। ਹੋਰ ਬੇਅੰਤ ਪੁੱਛਾਂ ਤੇ ਮਸਲਿਆਂ ਬਾਰੇ ਚਿੱਠੀਆਂ ਤਾਂ ਆਉਂਦੀਆਂ ਹੀ ਸਨ। ਕਦੀ-ਕਦੀ ਕੋਈ ਖਤ ਪਸੀਨੇ ਛੁਡਾ ਦਿੰਦਾ ਸੀ। ਸਾਰ ਅੰਸ਼ ਹੁੰਦਾ, ਜਥੇਦਾਰ ਜੀ, ਅਸੀਂ ਬਹੁਤ ਗਰੀਬ ਹਾਂ। ਇਸ ਬੱਚੇ ਦਾ ਪਿਤਾ ਸਿਰ 'ਤੇ ਨਹੀਂ ਰਿਹਾ। ਇਸ ਦੀ ਮਾਂ ਸਾਂਭਣ ਤੋਂ ਅਸਮਰੱਥ ਹੈ। ਅਸੀਂ ਬੇਵਸੀ ਵਿੱਚ ਫਲਾਣੇ ਸੰਤਾਂ ਦੇ ਡੇਰੇ ਵਿੱਚ ਬੱਚੇ ਨੂੰ ਛੱਡ ਆਏ ਸੀ। ਜਦੋਂ ਅਸੀਂ ਛੇ ਮਹੀਨਿਆਂ ਮਗਰੋਂ ਬੱਚੇ ਨੂੰ ਮਿਲਣ ਗਏ, ਅਸੀਂ ਬੱਚੇ ਦਾ ਚਿਹਰਾ ਮੁਰਝਾਇਆ ਵੇਖਿਆ। ਉਸ ਨੇ ਸਾਡੇ ਨਾਲ ਘਰ ਜਾਣ ਦੀ ਜਿੱਦ ਕੀਤੀ। ਅਸੀਂ ਬਾਬਾ ਜੀ ਦੇ ਪੈਰੀਂ ਪੈ ਕੇ ਹਫ਼ਤੇ ਵਾਸਤੇ ਬੱਚੇ ਨੂੰ ਘਰ ਲੈ ਜਾਣ ਵਾਸਤੇ ਕਿਹਾ ਤਾਂ ਬਾਬੇ ਨੇ ਬੱਚਾ ਡੇਰੇ ਵਿੱਚੋਂ ਕੱਢ ਕੇ ਸਾਡੇ ਨਾਲ ਭੇਜ ਦਿੱਤਾ, ਵਾਪਸ ਨਾ ਆਉਣ ਦਾ ਹੁਕਮ ਸੁਣਾ ਦਿੱਤਾ। ਅਸੀਂ ਘਰ ਜਾ ਕੇ ਬੱਚੇ ਨੂੰ ਪਿਆਰ ਨਾਲ ਦੁਖੀ ਹੋਣ ਦਾ ਕਾਰਨ ਪੁੱਛਿਆ ਤਾਂ ਬੱਚੇ ਨੇ ਭੁੱਬਾਂ ਮਾਰਦੇ ਰੋਂਦੇ ਹੋਏ ਦੱਸਿਆ ਕਿ ਡੇਰੇ ਵਿੱਚ ਮੇਰੇ ਨਾਲ ਗੰਦਾ ਕੰਮ ਕਰਦੇ ਨੇ। ਇਹ ਗੰਦੇ ਕੰਮ ਹੋਰ ਬੱਚਿਆਂ ਨਾਲ ਵੀ ਹੁੰਦੇ ਨੇ। ਇਹਨਾਂ ਡੇਰਿਆਂ ਵਿੱਚ ਬੱਚਿਆਂ ਦੀ ਜ਼ਿੰਦਗੀ ਬਰਬਾਦ ਕੀਤੀ ਜਾ ਰਹੀ ਹੈ। ਜਥੇਦਾਰ ਜੀ, ਦੁਹਾਈ ਰੱਬ ਦੀ, ਕੁਝ ਕਰੋ। ਮੈਂ ਜਥੇਦਾਰ ਨੂੰ ਖੁਦ ਪੁੱਛਣਾ, ਦੱਸੋ ਜਥੇਦਾਰ ਜੀ, ਇਸ ਚਿੱਠੀ ਦਾ ਕੀ ਜਵਾਬ ਦੇਵਾਂ? ਜਥੇਦਾਰ ਨੇ ਅੱਗੋਂ ਕਹਿਣਾ, ਇਸ ਚਿੱਠੀ ਨੂੰ ਨਸ਼ਟ ਕਰ ਦਿਓ, ਕਿਸੇ ਪੱਤਰਕਾਰ ਦੇ ਹੱਥ ਨਾ ਲੱਗ ਜਾਵੇ। ਜੇ ਇਹ ਗੱਲ ਬਾਹਰ ਨਿਕਲ ਗਈ, ਸਾਡੀ ਬਹੁਤ ਬਦਨਾਮੀ ਹੋਵੇਗੀ। ਮੈਂ ਬਥੇਰਾ ਕਹਿਣਾ ਕਿ ਬਦਨਾਮੀ ਤਾਂ ਹੋਣੀ ਹੀ ਚਾਹੀਦੀ ਹੈ, ਵਿਭਚਾਰ ਦੇ ਅੱਡੇ ਬੰਦ ਹੋਣੇ ਹੀ ਚਾਹੀਦੇ ਨੇ। ਇਹ ਚਿੱਠੀ ਕਾਪੀ ਕਰਕੇ ਅਖਬਾਰਾਂ ਨੂੰ ਭੇਜੋ ਤੇ ਨਾਲ ਹੀ ਕਾਪੀ ਪੁਲਿਸ ਨੂੰ ਦਿਓ। ਬੱਚੇ ਦਾ ਡਾਕਟਰੀ ਮੁਆਇਨਾ ਕਰਵਾ ਕੇ ਸੰਬੰਧਿਤ ਸਾਧ 'ਤੇ ਕੇਸ ਦਰਜ ਕਰਵਾਓ। ਪਰ ਜਥੇਦਾਰ ਇਉਂ ਕਰਨ ਤੋਂ ਹੱਥ ਖੜ੍ਹੇ ਕਰਦਾ ਗਿਆ। ਬਹੁਤ ਸਾਰੇ ਡੇਰਿਆਂ ਵਿੱਚ ਮੁੰਡੇਬਾਜ਼ੀ ਹੁੰਦੀ ਹੈ। ਗਰੀਬਾਂ ਦੀਆਂ ਚੀਕਾਂ ਸੁਣਨ ਵਾਲਾ ਕੋਈ ਨਹੀਂ ਸਮੇਤ ਰੱਬ ਦੇ। ਲਗਭਗ ਸਾਰੇ ਸਾਧ ਆਪਣੇ ਨਾਲ ਗੜਵਈ ਰੱਖਦੇ ਨੇ। ਗੜਵਈ ਕੋਲ ਹਮੇਸ਼ਾ ਇੱਕ ਤੌਲੀਆ ਤੇ ਪਾਣੀ ਦਾ ਗੜਬਾ। ਇਹ ਸੇਵਾਦਾਰ ਸਾਰਿਆਂ ਬੱਚਿਆਂ ਵਿੱਚੋਂ ਸੋਹਣਾ ਸੁਨੱਖਾ ਛਾਂਟ ਕੇ ਰੱਖਿਆ ਹੁੰਦਾ ਹੈ। ਦਾੜ੍ਹੀ ਮੁੱਛਾਂ ਵਾਲਾ ਨਹੀਂ, ਸਗੋਂ ਅਲੂਆਂ ਮੁੰਡਾ ਹੁੰਦਾ ਹੈ। ਜਦੋਂ ਦਾੜ੍ਹੀ ਆ ਜਾਵੇ ਤਾਂ ਇਸ ਦੀ ਥਾਵੇਂ ਹੋਰ ਛੋਟੀ ਉਮਰ ਦਾ ਕੱਕ ਬੱਚਾ ਚੁਣ ਲਿਆ ਜਾਂਦਾ ਹੈ। ਇਸ ਗੜਵਈ ਦੀ ਸਾਧ ਦੇ ਬੈੱਡਰੂਮ ਤੱਕ ਪਹੁੰਚ ਹੁੰਦੀ ਹੈ। ਜਦੋਂ ਮਨ ਕਰੇ ਸੰਤ ਜੀ ਭੋਰੇ ਵਿੱਚ ਜਾ ਕੇ ਗੜਵਈ ਨਾਲ ਪਿਆਰ ਪੀਂਘਾਂ ਝੂਟ ਸਕਦੇ ਹਨ, ਕਾਮ ਭੁੱਖ ਪੂਰੀ ਕਰ ਸਕਦੇ ਹਨ, ਜਤੀ ਸਤੀ ਬ੍ਰਹਮ ਗਿਆਨੀ ਬਣੇ ਰਹਿ ਸਕਦੇ ਹਨ। ਨਾਮ ਸਿਮਰ ਕੇ, ਇਸ਼ਨਾਨ ਕਰਕੇ, ਸਫੈਦ ਚੋਲੇ ਪਹਿਨ ਕੇ, ਪਵਿੱਤਰ ਹੋ ਕੇ ਸੰਤ ਜੀ ਫਿਰ ਸੰਗਤਾਂ ਦੇ ਕਲਿਆਣ ਵਾਸਤੇ ਪ੍ਰਵਚਨ ਕਰਦੇ ਹਨ। ਆਖੋ ਜੀ ਸਤਨਾਮ।
ਪੈਸੇ ਵੱਲੋਂ ਅਤੇ ਅਕਲ ਵੱਲੋਂ ਕਮਜ਼ੋਰ ਲੋਕ ਵਹੀਰਾਂ ਘੱਤ ਕੇ ਡੇਰਿਆਂ 'ਤੇ ਹਾਜ਼ਰੀਆਂ ਭਰਦੇ ਨੇ। ਤੰਦਰੁਸਤੀ ਵਾਸਤੇ ਅਰਦਾਸਾਂ ਤੇ ਬਿਮਾਰੀਆਂ ਨੂੰ ਜੜ੍ਹੋਂ ਉਖਾੜ ਦੇਣ ਦੀਆਂ ਅਰਦਾਸਾਂ ਹੁੰਦੀਆਂ ਹਨ। ਪੜ੍ਹਾਈ ਵਿੱਚ ਵੱਧ ਨੰਬਰਾਂ ਵਾਸਤੇ, ਨੌਕਰੀ ਪ੍ਰਾਪਤ ਕਰਨ ਵਾਸਤੇ, ਝਗੜੇ ਮੁਕਾਉਣ ਵਾਸਤੇ, ਲੜਕੀ ਲਈ ਵਰ ਵਾਸਤੇ, ਵਿਦੇਸ਼ ਜਾਣ ਲਈ ਵੀਜ਼ਾ ਲਗਵਾਉਣ ਵਾਸਤੇ ਇਹਨਾਂ ਡੇਰਿਆਂ ਵਿੱਚ ਮਹਾਂਪੁਰਖਾਂ ਤੋਂ ਅਰਦਾਸਾਂ ਕਰਵਾਈਆਂ ਜਾਂਦੀਆਂ ਹਨ। ਸੰਤ ਜੀ ਪੂਰੇ ਵਿਸ਼ਵਾਸ ਨਾਲ ਹਿੱਕ ਠੋਕ ਕੇ ਪਰਿਵਾਰ ਨੂੰ ਯਕੀਨ ਦਿਵਾ ਕੇ ਵਿਦਾ ਕਰਦੇ ਹਨ ਕਿ ਤੁਹਾਡਾ ਕਾਰਜ ਤਾਂ ਪੂਰਾ ਹੋਇਆ ਹੀ ਸਮਝੋ। ਜੋ ਕੰਮ ਨਾ ਹੋਇਆ ਤਾਂ ਕਿਸੇ ਨੇ ਸਾਧ 'ਤੇ ਮੁਕੱਦਮਾ ਥੋੜ੍ਹੇ ਹੀ ਕਰਨਾ ਹੈ। ਲੋਕੀ ਤਾਂ ਉਲਾਂਭਾ ਦੇਣ ਤੋਂ ਵੀ ਡਰਦੇ ਹਨ। ਜੇ ਕੋਈ ਢੀਠ ਬਣ ਕੇ ਸਾਧ ਕੋਲੇ ਆ ਕੇ ਕੰਮ ਨਾ ਹੋਣ ਦਾ ਗਿਲਾ ਕਰੇ ਤਾਂ ਬਾਬੇ ਦਾ ਘੜਿਆ ਘੜਾਇਆ ਇੱਕੋ ਜਵਾਬ ਹੁੰਦਾ ਹੈ, ਅਸੀਂ ਤਾਂ ਭਾਈ ਪੂਰੀ ਵਾਹ ਲਾਈ ਸੀ, ਅਸਲ ਵਿੱਚ ਤੁਹਾਡੀ ਸ਼ਰਧਾ ਵਿੱਚ ਕਮੀ ਰਹਿ ਗਈ, ਸ਼ਰਧਾ ਨਹੀਂ ਤੁਸੀਂ ਰੱਖੀ ਪੂਰੀ। ਪਰਿਵਾਰ ਹੋਰ ਮਾਇਆ ਦੇ ਕੇ ਹੋਰ ਵਧੀਆ ਜਿਹੀ ਖਰੀਦ ਕਰ ਲੈਂਦਾ ਹੈ। ਅਗਲਾ ਸਭ ਤੋਂ ਮਹੱਤਵਪੂਰਨ ਜ਼ਿਕਰਯੋਗ ਵਿਸ਼ਾ ਹੈ ਪੁੱਤਰ ਪ੍ਰਾਪਤੀ ਵਾਸਤੇ ਅਰਦਾਸ। ਬੇਟੀ ਲਈ ਤਾਂ ਅਰਦਾਸ ਕੋਈ ਨਹੀਂ ਕਰਾਉਂਦਾ, ਉਹ ਤਾਂ ਬਿਨਾਂ ਬੁਲਾਏ ਹੀ ਆ ਧਮਕਦੀ ਹੈ, ਸਾਰਿਆਂ ਦੇ ਪਸੀਨੇ ਛੁਡਾ ਦਿੰਦੀ ਹੈ, ਹੰਝੂ ਕਢਾ ਦਿੰਦੀ ਹੈ। ਕਾਕਾ ਜੀ ਬੜੀਆਂ ਮਿੰਨਤਾਂ ਕਰਾਉਂਦੇ ਨੇ, ਜਨਮ ਲੜਕੀ ਲੈ ਆਉਂਦੀ ਹੈ। ਕੁਝ ਖਾਸ ਅਤੇ ਹੋਏ ਕਾਰਜ ਵਕਤ ਇੱਕ ਵਾਰੀ ਦੀ ਅਰਦਾਸ ਨਾਲ ਕਾਕਾ ਜੀ ਨਹੀਂ ਆਉਂਦੇ, ਉਸ ਹਾਲਤ ਵਿੱਚ ਜਤੀ ਸਤੀ ਬਾਬਾ ਜੀ ਬੀਬੀ ਜੀ ਨੂੰ ਪੰਜ ਮੱਸਿਆ, ਪੰਜ ਪੂਰਨਮਾਸੀਆਂ ਜਾਂ ਪੰਜ ਸੰਗਰਾਂਦਾਂ ਦਾ ਹਾਜ਼ਰੀ ਭਰਨ ਦਾ ਹੁਕਮ ਸੁਣਾ ਦਿੰਦੇ ਨੇ। ਮਸਲਾ ਬਹੁਤ ਗੰਭੀਰ ਹੈ, ਪੁੱਤਰ ਪ੍ਰਾਪਤ ਕਰਨਾ ਹੈ, ਫਿਰ ਬਾਬੇ ਦਾ ਆਖਿਆ ਤਾਂ ਮੰਨਣਾ ਹੀ ਪਵੇਗਾ। ਮਿੱਥੇ ਦਿਨ 'ਤੇ ਇੱਕ ਦੋ ਵਾਰੀ ਸਾਰਾ ਪਰਿਵਾਰ ਆਉਂਦਾ ਹੈ, ਫਿਰ ਇਕੱਲੀ ਸੱਸ ਨਾਲ ਬੀਬੀ ਆਉਣ ਲੱਗਦੀ ਹੈ। ਕੁਝ ਸਮੇਂ ਤੋਂ ਬਾਅਦ ਪੁੱਤਰ ਦੀ ਇੱਛਾ ਰੱਖਣ ਵਾਲੀ ਭੋਲੀ ਬੀਬੀ ਇਕੱਲੀ ਹੀ ਬਾਬੇ ਤੋਂ ਅਰਦਾਸ ਕਰਾਉਣ ਪਹੁੰਚ ਜਾਂਦੀ ਹੈ। ਇੱਕ ਦੋ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕੀਤੀ ਜਾਂਦੀ ਹੈ। ਫਿਰ ਬਾਬਾ ਜੀ ਭੋਰੇ ਵਿੱਚ ਹੀ ਬੀਬੀ ਜੀ ਨੂੰ ਬੁਲਾ ਕੇ ਬਹੁਤ ਭਾਵਪੂਰਤ ਅਰਦਾਸ ਕਰਨ ਲੱਗ ਜਾਂਦੇ ਹਨ ਜੀ। ਕੁਝ ਹੀ ਸਮੇਂ ਅੰਦਰ ਅਰਦਾਸ ਦਾ ਅਸਰ ਦਿਸਣ ਲੱਗ ਪੈਂਦਾ ਹੈ। ਨੀਵੀਂ ਜਿਹੀ ਪਾ ਕੇ ਬੀਬੀ ਪਰਿਵਾਰ ਨੂੰ ਅਰਦਾਸ ਸਫਲ ਹੋ ਗਈ ਦੀ ਖੁਸ਼ਖਬਰੀ ਸੁਣਾ ਦਿੰਦੀ ਹੈ। ਛੇਤੀ ਹੀ ਇਸ ਘਰ ਵਿੱਚ ਬੱਚੇ ਦੀਆਂ ਕਿਲਕਾਰੀਆਂ ਸੁਣਾਈ ਦੇਣਗੀਆਂ। ਪੰਜਾਬ ਦੇ ਬਹੁਤੇ ਪਿੰਡਾਂ ਵਿੱਚ ਜਠੇਰੇ ਪੂਜਣ ਦੀ ਰਵਾਇਤ ਅੱਜ ਤੱਕ ਚਲੀ ਆ ਰਹੀ ਹੈ। ਜਠੇਰੇ ਕੀ ਹਨ, ਕਦੀ ਸੋਚਿਆ? ਇਹਨਾਂ ਦੀ ਪੂਜਾ ਕਿਉਂ ਹੁੰਦੀ ਹੈ? ਪੂਜਣ ਵਾਲਿਆਂ ਨੂੰ ਵੀ ਸ਼ਾਇਦ ਪਤਾ ਨਹੀਂ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਤਕੜੇ ਦਾ ਸੱਤੀ ਵੀਹੀਂ ਸੌ ਹੁੰਦਾ ਹੈ। ਸਦੀਆਂ ਤੋਂ ਔਰਤ ਗੁਲਾਮੀ ਵਾਲਾ ਜੀਵਨ ਬਤੀਤ ਕਰਦੀ ਆ ਰਹੀ ਹੈ। ਆਪਣਾ ਦੁੱਖ ਜਾਂ ਪਰੇਸ਼ਾਨੀ ਪਰਿਵਾਰ ਨੂੰ ਨਿਡਰਤਾ ਨਾਲ ਨਹੀਂ ਦੱਸ ਸਕਦੀ। ਕਮਜ਼ੋਰੀ ਭਾਵੇਂ ਆਦਮੀ ਦੀ ਹੋਵੇ, ਪਰ ਕਸੂਰਵਾਰ ਔਰਤ ਹੀ ਠਹਿਰਾਈ ਜਾਂਦੀ ਹੈ। ਕੁਝ ਕਾਰਨਾਂ ਵਸ ਆਦਮੀ ਬੱਚਾ ਪੈਦਾ ਕਰਨ ਦੇ ਯੋਗ ਨਾ ਹੋਵੇ, ਔਰਤ ਨੂੰ ਪਤਾ ਵੀ ਲੱਗ ਜਾਵੇ ਕਿ ਪਤੀ ਵਿੱਚ ਕਮਜ਼ੋਰੀ ਹੈ, ਫਿਰ ਵੀ ਦੱਸਣ ਵਾਸਤੇ ਉਸ ਦੀ ਹਿੰਮਤ ਨਹੀਂ ਪੈਂਦੀ। ਅਗਰ ਪਤੀ ਤੇ ਪਰਿਵਾਰ ਉਸ ਬੀਬੀ ਨੂੰ ਇਲਾਜ ਕਰਾਉਣ ਵਾਸਤੇ ਆਖੇ, ਉਹ ਆਪਣਾ ਇਲਾਜ ਵੀ ਕਰਾਉਣ ਲੱਗ ਪੈਂਦੀ ਹੈ। ਘਰ ਦੇ ਸਿਆਣਿਆਂ ਕੋਲ ਲੈ ਕੇ ਜਾਣ, ਧਾਗੇ, ਤਵੀਤ, ਹਥੌਲੇ, ਝਾੜੇ ਜੋ ਆਖੀ ਜਾਣ ਉਹ ਕਰਦੀ ਰਹਿੰਦੀ ਹੈ। ਇਸੇ ਤਰ੍ਹਾਂ ਜਠੇਰਿਆਂ ਵਾਲਾ ਮਸਲਾ ਵੀ ਹੈ। ਜਦੋਂ ਪਤੀ ਵਿੱਚ ਕੋਈ ਸਰੀਰਕ ਕਮਜ਼ੋਰੀ ਹੋਵੇ, ਦਲੇਰੀ ਜਿਹੀ ਕਰਕੇ ਪਤਨੀ ਪਰਿਵਾਰ ਨੂੰ ਦੱਸ ਦੇਵੇ ਕਿ ਨੁਕਸ ਮੇਰੇ ਵਿੱਚ ਨਹੀਂ, ਪਤੀ ਵਿੱਚ ਹੈ। ਪੁਰਾਣੇ ਜ਼ਮਾਨੇ ਵਿੱਚ ਸੱਸ, ਨਣਦ ਜਾਂ ਹੋਰ ਗੁਆਂਢ ਦੀਆਂ ਔਰਤਾਂ ਉਸ ਬੀਬੀ ਨੂੰ ਬੱਚਾ ਲੈਣ ਦੀ ਤਰਕੀਬ ਸਮਝਾਉਂਦੀਆਂ ਸਨ। ਅਖੇ ਘਰ ਵਿੱਚ ਤਾਂ ਜਗ੍ਹਾ ਹੁੰਦੀ ਨਹੀਂ, ਤੂੰ ਆਪਣੇ ਦਿਓਰ ਜੇਠ ਵਾਸਤੇ ਰੋਟੀ ਲੈ ਕੇ ਖੇਤ ਚਲੀ ਜਾਵੀਂ। ਆਪਣੇ ਇਸ਼ਾਰਿਆਂ ਵਿੱਚ ਉਸ ਨੂੰ ਉਤੇਜਿਤ ਕਰੀਂ, ਜਦੋਂ ਉਹ ਅੱਗੇ ਵਧੇ ਤਾਂ ਰੋਕੀਂ ਨਾ। ਇਉਂ ਸੰਬੰਧ ਬਣਾ ਕੇ ਬੱਚਾ ਲੈਣਾ ਹੀ ਪਵੇਗਾ। ਇਸ ਸਲਾਹ ਨੂੰ ਮੰਨਦੀ ਹੋਈ ਉਹ ਜੇਠ ਨਾਲ ਜਾਂ ਦਿਓਰ ਨਾਲ ਬਾਹਰੀ ਸੰਬੰਧ ਬਣਾਉਂਦੀ ਹੈ ਤੇ ਪੁੱਤਰਵਤੀ ਹੋ ਜਾਂਦੀ ਹੈ। ਕਾਨੂੰਨੀ ਅਤੇ ਸਮਾਜਿਕ ਦਰਜੇ ਮੁਤਾਬਕ ਉਹ ਬੱਚਾ ਆਪਣੇ ਪਿਤਾ ਦੀ ਔਲਾਦ ਮੰਨਿਆ ਜਾਂਦਾ ਹੈ, ਵਿਆਹ ਜੋ ਉਸ ਨਾਲ ਹੋਇਆ ਹੈ। ਇਹ ਇਹ ਵੀ ਕੌੜਾ ਸੱਚ ਹੈ ਕਿ ਲੜਕੀਆਂ ਨੂੰ ਲੋਕੀ ਪਹਿਲਾਂ ਹੀ ਕਤਲ ਕਰ ਦਿੰਦੇ ਸਨ ਤੇ ਅੱਜ ਵੀ ਕਰਦੇ ਨੇ। ਲੜਕੀਆਂ ਦੀ ਘਾਟ ਕਾਰਨ ਬਹੁਤੇ ਆਦਮੀ ਅਣਵਿਆਹੇ ਯਾਨੀ ਕਿ ਛੜੇ ਰਹਿ ਜਾਂਦੇ ਸਨ। ਭਰਜਾਈਆਂ ਨਾਲ ਸੰਬੰਧ ਬਣਾਉਣ ਕਾਰਨ ਇਹਨਾਂ ਦੇ ਧੀਆਂ ਪੁੱਤਰ ਤਾਂ ਹੁੰਦੇ ਸਨ, ਪਰ ਉਹਨਾਂ ਨੂੰ ਕਾਨੂੰਨੀ ਮਾਨਤਾ ਨਹੀਂ ਮਿਲਦੀ ਸੀ। ਸਮਾਂ ਪਾ ਕੇ ਸਿਆਣੇ ਛੜਿਆਂ ਨੇ ਸਵਾਲ ਖੜ੍ਹਾ ਕਰ ਦਿੱਤਾ ਕਿ ਬੱਚੇ ਹੁੰਦੇ ਨੇ ਸਾਡੇ, ਪਰ ਸਾਡਾ ਕਿਤੇ ਨਾਮ ਹੀ ਨਹੀਂ ਹੁੰਦਾ। ਘੱਟੋ ਘੱਟ ਕੋਈ ਸਰਾਧ ਪਾਉਣ ਵਾਂਗ ਇੱਕ ਦਿਨ ਤਾਂ ਸਾਨੂੰ ਯਾਦ ਕਰ ਲਿਆ ਕਰੋ, ਵਰਨਾ ਅਸੀਂ ਬਗਾਵਤ ਕਰਾਂਗੇ। ਲੰਮੀ ਜੱਦੋ-ਜਹਿਦ ਤੋਂ ਬਾਅਦ ਇਸ ਅਸੂਲ 'ਤੇ ਆ ਕੇ ਸਹਿਮਤੀ ਬਣ ਗਈ ਕਿ ਖੇਤ ਵਿੱਚ ਤੁਹਾਡੀ ਯਾਦਗਾਰ ਵਾਸਤੇ ਇੱਕ ਮਟੀ ਬਣਾਈ ਜਾਵੇਗੀ। ਸਾਲ ਵਿੱਚ ਇੱਕ ਵਾਰੀ ਤੁਹਾਡੇ ਖਾਨਦਾਨ ਵਾਲੇ ਇੱਥੇ ਆ ਕੇ ਦੀਵੇ ਬਾਲਣਗੇ, ਖੀਰ ਕੜਾਹ ਰੱਖ ਕੇ ਮੱਥਾ ਟੇਕਣਗੇ, ਤੁਹਾਡੇ ਕੋਲੋਂ ਸੁੱਖ ਮੰਗਣਗੇ। ਤੁਹਾਡੀ ਯਾਦਗਾਰ ਨੂੰ ਜਠੇਰੇ ਕਿਹਾ ਜਾਵੇਗਾ। ਜੇਠ ਤੋਂ ਜਠੇਰੇ ਸ਼ਬਦ ਬਣਿਆ ਹੈ। ਅੱਜ ਤੱਕ ਬਹੁਤ ਥਾਈਂ ਖੇਤਾਂ ਵਿੱਚ ਜਠੇਰੇ ਪੂਜੇ ਜਾ ਰਹੇ ਨੇ। ਜੋ ਲੋਕ ਜਠੇਰਿਆਂ ਤੋਂ ਬੱਚਾ ਨਹੀਂ ਲੈਣਾ ਚਾਹੁੰਦੇ, ਉਹ ਆਪਣੀਆਂ ਨੂੰਹਾਂ ਧੀਆਂ ਨੂੰ ਸੰਤ ਬਾਬਿਆਂ ਦੇ ਡੇਰਿਆਂ 'ਤੇ ਭੇਜ ਦਿੰਦੇ ਨੇ। ਇਹ ਗੱਲ ਅਕੱਟ ਸੱਚਾਈ ਹੈ ਕਿ ਔਰਤ ਮਰਦ ਦੇ ਸਰੀਰਕ ਸੰਬੰਧ ਤੋਂ ਬਿਨਾਂ ਬੱਚਾ ਜਨਮ ਨਹੀਂ ਲੈ ਸਕਦਾ। ਜਿੰਨੀਆਂ ਮਰਜ਼ੀ ਅਰਦਾਸਾਂ ਕਰਾਉਂਦੇ ਰਹੋ, ਤੀਰਥਾਂ 'ਤੇ ਇਸ਼ਨਾਨ ਕਰਦੇ ਰਹੋ, ਬੱਚਾ ਨਹੀਂ ਹੋ ਸਕੇਗਾ। ਡੇਰੇ ਦਾ ਮੁਖੀ ਸਾਧ ਵੀ ਛੜਾ ਹੀ ਹੁੰਦਾ ਹੈ। ਉਸਦੇ ਕਈ ਸਾਰੇ ਜੁਆਨ ਚੇਲੇ ਵੀ ਛੜੇ ਹੁੰਦੇ ਨੇ। ਖਾਣ ਪੀਣ ਲਈ ਵਧੀਆ ਪਦਾਰਥ, ਪਰ ਕੰਮ ਕੋਈ ਨਹੀਂ। ਜੋ ਬੀਬੀਆਂ ਪੁੱਤਰ ਵਾਸਤੇ ਬੇਨਤੀ ਕਰਦੀਆਂ ਹਨ, ਉਹਨਾਂ ਲਈ ਭੋਰੇ ਵਿੱਚ ਲਿਜਾ ਕੇ ਅਰਦਾਸ ਕਰ ਦਿੱਤੀ ਜਾਂਦੀ ਹੈ। ਜਿੰਨੇ ਦਿਨ ਪੈਰ ਭਾਰੀ ਨਹੀਂ ਹੋ ਜਾਂਦਾ, ਭੋਰੇ ਵਿੱਚ ਅਰਦਾਸ ਹੁੰਦੀ ਰਹਿੰਦੀ ਹੈ। ਸਾਧ ਬਣੇ ਹੋਏ ਹਨ ਜਤੀ ਬ੍ਰਹਮਚਾਰੀ, ਇਹਨਾਂ ਨੂੰ ਪੁੱਤਰ ਬਖਸ਼ਣ ਦੀ ਕਿਉਂ ਲੋੜ ਪਵੇ? ਆਲੇ ਦੁਆਲੇ ਅੱਖਾਂ ਖੋਲ੍ਹ ਕੇ ਵੇਖੋ, ਕਿੰਨੇ ਸਾਰੇ ਵੱਡੇ ਰੁਤਬਿਆਂ ਵਾਲੇ ਸਾਧ ਜੇਲ੍ਹਾਂ ਵਿੱਚ ਬੰਦ ਹਨ, ਕਿੰਨਿਆਂ ਤੇ ਮੁਕੱਦਮੇ ਚੱਲ ਰਹੇ ਨੇ। ਬਹੁਤ ਸਾਰਿਆਂ ਦੀਆਂ ਕਰਤੂਤਾਂ ਅਜੇ ਨੰਗੀਆਂ ਭਾਵੇਂ ਨਹੀਂ ਹੋਈਆਂ, ਉੱਥੇ ਵੀ ਇਹੀ ਕੁਝ ਹੋ ਰਿਹਾ। ਗੁਰੂ ਨਾਨਕ ਸਾਹਿਬ ਦੀ ਭੈਣ ਬੇਬੇ ਨਾਨਕੀ ਜੀ ਦੀ ਕੁੱਖ ਹਰੀ ਨਹੀਂ ਹੋਈ। ਗੁਰੂ ਨਾਨਕ ਸਾਹਿਬ ਨੇ ਅਰਦਾਸ ਕਰਕੇ ਪੁੱਤਰ ਦੇਣ ਦਾ ਕੋਈ ਢਕਵੰਜ ਕਦੀ ਨਹੀਂ ਕੀਤਾ। ਸ਼੍ਰੋਮਣੀ ਕਮੇਟੀ ਦੇ ਸਤਾਈ ਸਾਲ ਰਹੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਦੇ ਘਰ ਧੀ ਪੁੱਤਰ ਨੇ ਜਨਮ ਨਹੀਂ ਲਿਆ। ਦਰਬਾਰ ਸਾਹਿਬ ਅੰਮ੍ਰਿਤਸਰ ਦੇ ਗ੍ਰੰਥੀ ਅਤੇ ਅਕਾਲ ਤਖਤ ਦਾ ਰਹਿ ਚੁੱਕਿਆ ਜਥੇਦਾਰ ਜੋਗਿੰਦਰ ਸਿੰਘ ਬਦਾਂਤੀ ਦੇ ਘਰ ਪੁੱਤਰ ਪੈਦਾ ਨਹੀਂ ਹੋਇਆ, ਇੱਕ ਪੁੱਤਰੀ ਜ਼ਰੂਰ ਹੈ। ਇੱਧਰ ਤਮਾਸ਼ਾ ਵੇਖੋ, ਸਾਧ ਬਾਬੇ ਜਤੀ ਬ੍ਰਹਮਚਾਰੀ ਹਨ, ਪਰ ਸਾਰਿਆਂ ਨੂੰ ਥੋਕ ਵਿੱਚ ਪੁੱਤਰ ਬਖਸ਼ ਰਹੇ ਨੇ। ਡੇਰੇਦਾਰ ਸਾਧਾਂ ਦੀ ਅਰਦਾਸ ਨਾਲ ਪੈਦਾ ਹੋਏ ਬੱਚਿਆਂ ਦਾ ਡੀ ਐਨ ਏ ਟੈਸਟ ਹੋਣਾ ਚਾਹੀਦਾ ਹੈ। ਬੱਚੇ ਦਾ, ਉਸਦੇ ਪਿਤਾ ਦਾ ਅਤੇ ਸਾਧ ਦਾ। ਜਦੋਂ ਇਹ ਟੈਸਟ ਕੀਤਾ ਜਾਵੇਗਾ, ਸਾਰੇ ਬੰਨੇ ਹਾਹਾਕਾਰ ਮਚ ਜਾਵੇਗੀ। ਡੀ ਐਨ ਏ ਦੇ ਨਤੀਜੇ ਤੋਂ ਬਾਅਦ ਪਤੀ ਪਤਨੀ ਦਾ ਹੋ ਜਾਵੇਗਾ ਤਲਾਕ ਤੇ ਬ੍ਰਹਮਚਾਰੀ ਬਾਬਾ ਹੋਵੇਗਾ ਜੇਲ੍ਹ ਵਿੱਚ। ਅਜਿਹੇ ਟੈਸਟਾਂ ਨਾਲ ਅਣਗਿਣਤ ਘਰਾਂ ਵਿੱਚ ਕੋਹਰਾਮ ਮਚ ਸਕਦਾ ਹੈ। ਡੇਰਿਆਂ ਦੀਆਂ ਰੌਣਕਾਂ ਅਲੋਪ ਹੋ ਜਾਣਗੀਆਂ, ਉਜਾੜ ਥਾਵਾਂ ਤੇ ਉੱਲੂ ਬੋਲਣਗੇ। ਆਸਾ ਰਾਮ ਤੇ ਰਾਮ ਰਹੀਮ ਸਾਧ ਬਾਰੇ ਲੋਕਾਂ ਨੇ ਬਹੁਤ ਕੁਝ ਸੁਣ ਪੜ੍ਹ ਲਿਆ ਹੈ, ਅੱਗੇ ਵਾਸਤੇ ਸੰਭਲ ਜਾਣਾ ਚਾਹੀਦਾ ਹੈ। ਇੱਕ ਹੋਰ ਜ਼ਰੂਰੀ ਬੇਨਤੀ ਮੇਰੀ ਸਰਕਾਰ ਅੱਗੇ ਹੈ ਕਿ ਸਾਡੇ ਦੇਸ਼ ਵਿੱਚ ਸਾਧ ਬਾਣੇ ਵਿੱਚ ਬਹੁਤ ਲੋਕ ਨੇ, ਉਹ ਵਿਆਹ ਨਹੀਂ ਕਰਵਾਉਂਦੇ, ਸਾਰੇ ਹੀ ਜਤੀ ਸਤੀ ਬ੍ਰਹਮਚਾਰੀ ਅਖਵਾਉਂਦੇ ਨੇ। ਇਹੀ ਜਤੀ ਸਤੀ ਬਲਾਤਕਾਰ ਵਿੱਚ ਫੜੇ ਜਾਂਦੇ ਹਨ। ਪਰਿਵਾਰਾਂ ਦੀ, ਬੀਬੀਆਂ ਦੀ ਬਦਨਾਮੀ ਹੁੰਦੀ ਹੈ। ਸਰਕਾਰਾਂ ਲਈ, ਅਦਾਲਤਾਂ ਲਈ ਵਾਧੂ ਦਾ ਝਮੇਲਾ ਤੇ ਖਰਚਾ ਹੋ ਜਾਂਦਾ ਹੈ। ਜਦੋਂ ਕੋਈ ਨੌਜਵਾਨ ਸੰਤ ਬਣਨ ਦੀ ਇੱਛਾ ਪ੍ਰਗਟ ਕਰੇ ਤਾਂ ਸਰਕਾਰ ਦਾ ਜ਼ਰੂਰੀ ਹੁਕਮ ਹੋਵੇ ਕਿ ਨਿਯੁਕਤ ਕੀਤੇ ਸਰਕਾਰੀ ਡਾਕਟਰ ਤੋਂ ਸੱਚਮੁੱਚ ਦੇ ਜਤੀ ਬਣ ਕੇ ਸਰਟੀਫਿਕੇਟ ਪ੍ਰਾਪਤ ਕਰੇ, ਭਾਵ ਕਿ ਪਹਿਲਾਂ ਨਿਪੁੰਸਕ ਬਣੇ, ਡਾਕਟਰ ਨਿਪੁੰਸਕ ਹੋਣ ਦਾ ਸਰਟੀਫਿਕੇਟ ਦੇਵੇ, ਸਮੇਂ-ਸਮੇਂ ਚੈਕਿੰਗ ਹੁੰਦੀ ਰਹੇ। ਸਿਰਫ ਤੇ ਸਿਰਫ ਸਰਕਾਰੀ ਪ੍ਰਮਾਣ ਪੱਤਰ ਵਾਲਿਆਂ ਨੂੰ ਹੀ ਡੇਰਾ ਖੋਲ੍ਹਣ ਦੀ, ਸੰਤ ਬਣਨ ਦੀ ਆਗਿਆ ਹੋਵੇ। ਪੁਰਾਣੇ ਚੱਲ ਰਹੇ ਡੇਰਿਆਂ ਦੇ ਬ੍ਰਹਮਚਾਰੀਆਂ ਨੂੰ ਨੋਟਿਸ ਦੇ ਕੇ ਤਰੀਕ ਦੱਸੀ ਜਾਵੇ ਕਿ ਇਸ ਸਮੇਂ ਦੇ ਅੰਦਰ ਅੰਦਰ ਬ੍ਰਹਮਚਾਰੀ ਬਣ ਜਾਵੋ, ਭਾਵ ਕਿ ਨਪੁੰਸਕ ਬਣ ਜਾਵੋ, ਵਰਨਾ ਡੇਰੇ ਦੀ ਜਾਇਦਾਦ ਜ਼ਬਤ ਕਰ ਲਈ ਜਾਵੇਗੀ, ਡੇਰੇ ਦਾ ਮਾਲਕ ਜੇਲ੍ਹ ਜਾਵੇਗਾ। ਡੇਰੇ ਦੇ ਬਾਹਰ ਬੋਰਡ ਤੇ ਮੋਟੇ ਅੱਖਰਾਂ ਵਿੱਚ ਲਿਖਿਆ ਹੋਵੇ ਕਿ ਇਸ ਡੇਰੇ ਦਾ ਮੁਖੀ ਸੰਤ ਸਰਕਾਰ ਵੱਲੋਂ ਪ੍ਰਵਾਨ ਕੀਤਾ ਹੋਇਆ ਬ੍ਰਹਮਚਾਰੀ ਹੈ।
ਤੇ ਗੁਰਬਾਣੀ ਤਾਂ ਸਾਨੂੰ ਬਹੁਤ ਕੁਝ ਹੋਰ ਸਮਝਾਉਂਦੀ ਹੈ। ਉਦਮ ਕਰੇਂਦਿਆਂ ਜਿਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੈ ਮੁਕਤ। ਪੰਜ ਸੌ ਬਾਈ ਪੰਨਾ। ਤੇ ਇੱਥੇ ਭਾਈ ਗੁਰਦਾਸ ਜੀ ਆਪਣੀ ਇੱਕ ਪੌੜੀ ਦੇ ਵਿੱਚ ਬੇਅੰਤ ਉੱਚੇ ਐਲਾਨ ਦੇ ਮੁਤਾਬਕ ਇਹ ਗੱਲਾਂ ਕਹਿ ਰਹੇ ਨੇ। ਮਾਂ ਪਿਓ ਪਰਹਰ ਸੁਣੈ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਜਿਹੜਾ ਮਾਂ ਪਿਓ ਨੂੰ, ਪਰਿਵਾਰ ਨੂੰ ਤਿਆਗ ਕੇ ਧਰਮ ਦੇ ਚੋਲੇ ਪਾਉਂਦਾ ਤੇ ਧਰਮੀ ਅਖਵਾਉਂਦਾ, ਉਹਦਾ ਕੋਈ ਆਦਰ ਮਾਣ ਨਾ ਕਰਿਓ। ਮਾਂ ਪਿਓ ਪਰਹਰ ਕਰੈ ਤਪ, ਬਣ ਖੰਡ ਭੂਲਾ ਫਿਰੈ ਬਿਬਾਣੀ। ਮਾਂ ਪਿਓ ਪਰਹਰ ਕਰੈ ਪੂਜ, ਦੇਵੀ ਦੇਵ ਨ ਸੇਵ ਕਮਾਣੀ। ਮਾਂ ਪਿਓ ਪਰਹਰ ਨਹਾਵਣਾ, ਅੱਠ ਸੱਠ ਤੀਰਥ ਘੁੰਮਣ ਬਾਣੀ। ਮਾਂ ਪਿਓ ਪਰਹਰ ਕਰੈ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਮਾਂ ਪਿਓ ਪਰਹਰ ਵਰਤ ਕਰ, ਮਰ ਮਰ ਜੰਮੈ ਭਰਮ ਭੁਲਾਣੀ। ਗੁਰ ਪਰਮੇਸ਼ਰ ਸਾਰ ਨ ਜਾਣੀ। ਹੇ ਭਾਈ, ਮਾਂ ਬਾਪ ਦੀ ਸੇਵਾ ਨਾ ਕਰੇ, ਵੇਦਾਂ ਪੁਰਾਣਾਂ ਦੀਆਂ ਧਾਰਮਿਕ ਕਹਾਣੀਆਂ ਸੁਣਦਾ ਰਹੇ, ਉਹ ਕਿਸੇ ਲੇਖੇ ਵਿੱਚ ਨਹੀਂ। ਮਾਂ ਬਾਪ ਨੂੰ ਤਿਆਗ ਕੇ ਕੋਈ ਜੰਗਲਾਂ ਵਿੱਚ ਚਲਾ ਜਾਵੇ, ਉੱਥੇ ਤਪ ਕਰੇ, ਇਹ ਆਦਮੀ ਕੁਰਾਹੇ ਪਿਆ ਹੋਇਆ ਮੰਨਿਆ ਜਾਣਾ ਚਾਹੀਦਾ। ਮਾਂ ਬਾਪ ਦੀ ਸੇਵਾ ਨਾ ਕਰੇ ਪਰ ਦੇਵੀਆਂ ਦੇਵਤਿਆਂ ਦੀ ਪੂਜਾ ਕਰਦਾ ਫਿਰੇ, ਇਹ ਸੇਵਾ ਕਿਸੇ ਲੇਖੇ ਵਿੱਚ ਨਹੀਂ। ਮਾਤਾ ਪਿਤਾ ਨੂੰ ਭੁੱਲ ਕੇ ਕਈ ਲੋਕ ਤੀਰਥਾਂ 'ਤੇ ਇਸ਼ਨਾਨ ਕਰਦੇ ਨੇ, ਭਾਵੇਂ ਅਠਾਹਠ ਤੀਰਥਾਂ 'ਤੇ ਜਾਵੇ, ਅਜਿਹੇ ਬੰਦੇ ਨੂੰ ਘੁੰਮਣਕੇਰੀ ਵਿੱਚ ਪਿਆ ਸਮਝੋ। ਮਾਂ ਪਿਓ ਦੀ ਸੇਵਾ ਨਾ ਕਰੇ, ਹੋਰ ਦਾਨ ਪੁੰਨ ਕਰਦਾ ਫਿਰੇ, ਉਹ ਮਨੁੱਖ ਸਮਝੋ ਬੇਈਮਾਨ ਹੈ ਤੇ ਮੂਰਖ ਹੈ। ਮਾਤਾ ਪਿਤਾ ਦੀ ਸੇਵਾ ਨਾ ਕਰੇ ਪਰ ਵਰਤ ਰੱਖੇ, ਕਰਮ ਕਾਂਡ ਕਰੇ, ਉਹ ਬੰਦਾ ਮਰਿਆਂ ਵਰਗਾ ਹੀ ਸਮਝੋ। ਅਜਿਹੇ ਮੂਰਖ ਇਨਸਾਨ ਨੂੰ ਨਾ ਅਕਾਲ ਪੁਰਖ ਬਾਰੇ ਕੋਈ ਗਿਆਨ, ਨਾ ਗੁਰੂ ਦੀ ਬਾਣੀ ਦੀ ਸਮਝ। ਜਿਹੇ ਸੰਸਾਰ ਤੇ ਆਏ ਤੇਹ ਨਾ ਆਏ। ਭਾਈ ਗੁਰਦਾਸ ਜੀ ਦੇ ਲਿਖੇ ਅਜਿਹੇ ਵਿਚਾਰ ਬ੍ਰਹਮਚਾਰੀ ਸਾਧਾਂ ਨੇ ਪੜ੍ਹੇ ਨਹੀਂ ਹੋਣਗੇ? ਜ਼ਰੂਰ ਪੜ੍ਹੇ ਹੋਣਗੇ, ਪਰ ਇਹਨਾਂ ਲੋਕਾਂ ਨੂੰ ਉੱਲੂ ਜੋ ਬਣਾਉਣਾ ਹੋਇਆ। ਹੋਰ ਪੜ੍ਹੋ। ਪੇਵਕੜੈ ਘਰ ਲਾਡਲੀ, ਮਾਉ ਪੀਉ ਖਰੀ ਪਿਆਰੀ। ਔਰਤ ਵਾਸਤੇ ਕਹਿ ਰਹੇ ਨੇ ਭਾਈ ਗੁਰਦਾਸ ਜੀ। ਵਿੱਚ ਭਰਾਵਾਂ ਭੈਣੜੀ, ਨਾਨਕ ਦਾਦਕ ਸਭ ਪਰਵਾਰੀ। ਲੱਖਾਂ ਖਰਚ ਵਿਆਹੀਐ, ਗਹਿਣੇ ਦਾਜ ਸਾਜ ਅਤ ਭਾਰੀ। ਸਹੁਰੜੇ ਘਰ ਮੰਨੀਐ, ਸਣਖੱਤੀ ਪਰਵਾਰ ਸੁਧਾਰੀ। ਸੁਖ ਮਾਣੈ ਪਿਰ ਸੇਜੜੀ, ਛੱਤੀ ਭੋਜਨ ਸਦਾ ਸ਼ਿੰਗਾਰੀ। ਲੋਕ ਵੇਦ ਗੁਣ ਗਿਆਨ ਵਿੱਚ, ਅਰਧ ਸਰੀਰੀ ਮੋਖ ਦੁਆਰੀ। ਗੁਰਮੁਖ ਸੁਖ ਫਲ ਨਿਹਚੋ ਨਾਰੀ। ਵਾਰ ਪੰਜ ਪੌੜੀ ਸੋਲਾਂ।
ਹੇ ਭਾਈ, ਲੜਕੀ ਜਦੋਂ ਜਨਮ ਲੈਂਦੀ ਹੈ, ਉਹ ਵੀ ਇਨਸਾਨ ਹੈ। ਮਾਤਾ ਪਿਤਾ ਨੂੰ ਬਹੁਤ ਪਿਆਰੀ ਲੱਗਦੀ ਹੈ। ਲਾਡ ਪਿਆਰ ਨਾਲ ਪਾਲਦੇ ਨੇ, ਪੜ੍ਹਾਉਂਦੇ ਨੇ। ਭਰਾਵਾਂ ਵਿਚਕਾਰ ਭੈਣ ਹੋਰ ਪਿਆਰ ਵੰਡਦੀ ਹੈ। ਨਾਨਕੇ ਦਾਦਕੇ ਸਾਰੇ ਹੀ ਆਪਣੀ ਬੇਟੀ ਨੂੰ ਪਿਆਰ ਕਰਦੇ ਨੇ। ਜਦੋਂ ਜਵਾਨ ਹੋ ਜਾਂਦੀ ਹੈ, ਚੰਗਾ ਲੜਕਾ ਵੇਖ ਕੇ ਧੂਮ ਧਾਮ ਨਾਲ ਵਿਆਹ ਕਰਦੇ ਨੇ। ਸਮਰੱਥਾ ਮੁਤਾਬਕ ਗਹਿਣੇ ਕੱਪੜੇ ਦਿੰਦੇ ਨੇ। ਸਮਝਦਾਰ ਲੜਕੀ ਦੀ ਸਹੁਰੇ ਘਰ ਵਿੱਚ ਵੀ ਇੱਜ਼ਤ ਹੁੰਦੀ ਹੈ। ਸਾਰੇ ਘਰ ਦੇ ਕੰਮ ਉਸ ਦੀ ਸਲਾਹ ਨਾਲ ਕੀਤੇ ਜਾਂਦੇ ਨੇ। ਉਹ ਪਰਿਵਾਰ ਵੱਲੋਂ ਮਿਲੀਆਂ ਜ਼ਿੰਮੇਵਾਰੀਆਂ ਬਾਖੂਬੀ ਨਿਭਾਉਂਦੀ ਹੈ। ਅਜਿਹੀ ਗੁਣਵਾਨ ਲੜਕੀ ਦਾ ਪਤੀ ਨਾਲ ਵੀ ਪੂਰੀ ਵਫਾਦਾਰੀ ਨਾਲ ਵਾਲਾ ਪਿਆਰ ਹੁੰਦਾ ਹੈ। ਪਤੀ ਉਸ ਦੀਆਂ ਲੋੜਾਂ ਦਾ ਖਿਆਲ ਰੱਖਦਾ ਹੈ। ਅਜਿਹੀ ਸਮਝਦਾਰ ਔਰਤ ਲੋਕਾਂ ਵਿੱਚ, ਧਰਮ ਗ੍ਰੰਥਾਂ ਵਿੱਚ, ਦਾਨੇ ਪੁਰਸ਼ਾਂ ਵਿੱਚ ਅਰਧ ਸਰੀਰੀ ਅਰਧ ਅੰਗਨੀ ਆਖੀ ਜਾਂਦੀ ਹੈ। ਭਾਵ ਔਰਤ ਤੋਂ ਬਿਨਾਂ ਮਰਦ ਦੀ ਜ਼ਿੰਦਗੀ ਅੱਧੀ ਹੈ, ਅਧੂਰੀ ਹੈ। ਅਗਰ ਘਰਵਾਲੀ ਨਾ ਹੋਵੇ ਤਾਂ ਆਦਮੀ ਵਾਸਨਾਗ੍ਰਸਤ ਹੋ ਕੇ ਪਰਾਈਆਂ ਔਰਤਾਂ ਵੱਲ ਝਾਕਦਾ ਹੈ। ਇਸ ਮੰਦੀ ਕਿਰਿਆ ਨੂੰ ਨਰਕ ਦਾ ਦਰਵਾਜ਼ਾ ਕਿਹਾ ਗਿਆ ਹੈ। ਪਤਨੀ ਕੋਲ ਜਾਣ ਨੂੰ ਸਵਰਗ ਆਖਿਆ, ਇਸ ਵਾਸਤੇ ਮੋਖ ਦੁਆਰੀ ਮੰਨਿਆ ਹੈ। ਅੱਛੇ ਢੰਗ ਨਾਲ ਜੀਵਨ ਬਤੀਤ ਕਰਨ ਵਾਲੀ ਔਰਤ ਨੂੰ ਗੁਰਮੁਖ ਭੈਣ ਮੰਨੀਦਾ ਚਾਹੀਦਾ ਹੈ। ਅਜਿਹੀ ਢੰਗ ਨਾਲ ਜੀਵਨ ਬਤੀਤ ਕਰਨ ਵਾਲੀ ਔਰਤ ਨੂੰ ਗੁਰਮੁਖ ਭੈਣ ਮੰਨਣਾ ਚਾਹੀਦਾ ਹੈ। ਅਜਿਹੀ ਗੁਰਮੁਖ ਭੈਣ ਸਾਰਿਆਂ ਦੀ ਸੁੱਖ ਦੇਣ ਵਾਲੀ ਹੁੰਦੀ ਹੈ। ਉਸ 'ਤੇ ਪੂਰਾ ਵਿਸ਼ਵਾਸ ਕੀਤਾ ਜਾ ਸਕਦਾ ਹੈ। ਜੋ ਲੋਕ ਔਰਤ ਨੂੰ ਘਟੀਆ ਜਾਂ ਅਪਵਿੱਤਰ ਆਖੇ, ਉਹ ਮਹਾਮੂਰਖ ਹੈ, ਉਜੱਡ ਹੈ। ਸਾਰੇ ਸਾਧ ਔਰਤਾਂ ਨੂੰ ਅਪਵਿੱਤਰ ਕਹਿੰਦੇ ਨੇ, ਉਹਨਾਂ ਦੀ ਤੋਹੀਨ ਕਰਦੇ ਨੇ। ਬੀਬੀਆਂ ਫਿਰ ਵੀ ਚੁੱਪ ਨੇ, ਸਗੋਂ ਸਾਧਾਂ ਦੀ ਅਨੇਕ ਤਰੀਕੇ ਸੇਵਾ ਕਰਦੀਆਂ ਨੇ। ਗੁਰਬਾਣੀ ਅਤੇ ਭਾਈ ਗੁਰਦਾਸ ਔਰਤਾਂ ਨੂੰ ਬਰਾਬਰ ਸਵੀਕਾਰ ਕਰਦੇ ਨੇ। ਸਾਧ ਬਾਬੇ ਗੁਰੂ ਹੁਕਮਾਂ ਤੋਂ ਬਾਗੀ ਨੇ। ਸਿੱਖ ਸਿੱਖ ਮਾਈ ਭਾਈ ਫਿਰ ਵੀ ਇਹਨਾਂ ਨੂੰ ਸੰਤ ਜੀ, ਬ੍ਰਹਮ ਗਿਆਨੀ ਜੀ, ਮਹਾਂਪੁਰਖ ਜੀ, ਪੂਰੇ ਸੰਤ ਜੀ ਵਿਸ਼ੇਸ਼ਣਾਂ ਨਾਲ ਆਦਰ ਦਿੰਦੇ ਹਨ। ਲੱਗਦਾ ਸ਼ਰਧਾਲੂਆਂ ਦੀ ਅਕਲ ਦਾ ਜਨਾਜ਼ਾ ਨਿਕਲ ਗਿਆ, ਇਹਨਾਂ ਦਾ ਅਕਲ ਵਾਲਾ ਖਾਨਾ ਬੰਦ ਹੀ ਹੋ ਗਿਆ ਹੋਇਆ। ਗੁਰੂ ਪਿਆਰ ਵਾਲਿਓ, ਇਹ ਜਿਹੜਾ ਸਾਰਾ ਕੁਝ ਗੁਰਬਾਣੀ ਦੇ ਵਿੱਚ ਤੇ ਮਹਾਨ ਗੁਰਸਿੱਖ, ਗੁਰਬਾਣੀ ਦਾ ਜਾਣਕਾਰ, ਏਡਾ ਵੱਡਾ ਗਿਆਨਵਾਨ ਭਾਈ ਗੁਰਦਾਸ, ਜਿਹੜਾ ਉਹਨਾਂ ਨੇ ਇੰਨਾ ਕੁਝ ਲਿਖਿਆ, ਉਹ ਸਾਰਾ ਕੁਝ ਸਾਨੂੰ ਭੁੱਲ ਗਿਆ। ਅਸ਼ਲੀਲ ਘਟੀਆ ਕਹਾਣੀਆਂ, ਕਿਤੇ ਦਸਮ ਗ੍ਰੰਥ, ਕਿਤੇ ਸੂਰਜ ਪ੍ਰਕਾਸ਼ ਅਤੇ ਹੋਰ ਲੱਚਰ ਕਹਾਣੀਆਂ, ਉਹ ਸਾਡੇ ਅੱਜ ਜ਼ਿੰਦਗੀ ਦਾ ਹਿੱਸਾ ਬਣ ਗਈਆਂ। ਉਹਨਾਂ ਦੀ ਕਥਾ ਗੁਰਦੁਆਰਿਆਂ 'ਚ ਹੁੰਦੀ ਹੈ ਤੇ ਜਿਹੜੀ ਇੰਨੀ ਉੱਤਮ ਦਰਜੇ ਦੀ ਪੜ੍ਹਾਈ ਹੈ ਗੁਰਬਾਣੀ ਔਰ ਭਾਈ ਗੁਰਦਾਸ, ਇਹਨੂੰ ਭੁਲਾ ਦਿੱਤਾ ਗਿਆ। ਸਾਧਾਂ ਸੰਤਾਂ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਇਹ ਭਾਗ ਤੀਸਰਾ ਸੀ। ਆਉਣ ਵਾਲੇ ਸਮੇਂ 'ਚ ਤੁਹਾਡੇ ਸਨਮੁਖ ਹੁੰਦੇ ਰਵਾਂਗੇ ਕਿ ਇਹਨਾਂ ਡੇਰਿਆਂ 'ਚ ਅੰਦਰ ਕੀ ਹੁੰਦਾ, ਉਹ ਅੰਦਰ ਦਾ ਸੱਚ ਆਪਾਂ ਬਾਅਦ ਦੇ ਵਿੱਚ ਬਿਆਨ ਕਰਾਂਗੇ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।